ਅੱਜ ਸਥਾਨਕ ਦੇਵੀਵਾਲਾ ਸੜਕ ਤੇ ਸਥਿਤ ਇੱਕ ਮੁਹੱਲੇ ਦੇ ਵਾਸੀਆਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਬਾਈਕਾਟ ਕਰਨ ਦਾ ਫੈਸਲਾ ਲੈਂਦਿਆਂ ਆਪਣੇ ਮੁਹੱਲੇ 'ਚ ਇਸ ਸੰਬੰਧੀ ਬੈਨਰ ਲਟਕਾ ਦਿੱਤਾ ਹੈ। ਇਸ ਤੋਂ ਪਹਿਲਾਂ ਮੁਹੱਲਾ ਨਿਵਾਸੀਆਂ ਨੇ ਉਕਤ ਪਾਰਟੀਆਂ ਦੇ ਵਿਰੋਧ 'ਚ ਹਲਕੇ ਦੇ ਕੁਝ ਸੀਨੀਅਰ ਅਕਾਲੀ ਆਗੂਆਂ ਦਾ ਨਾਂ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਹੈ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਹਰ ਵਾਰ ਲੋਕਾਂ ਨੂੰ ਲਾਰੇ ਦੇ ਕੇ ਅਤੇ ਵਾਅਦੇ ਕਰਕੇ ਵੋਟਾਂ ਹਾਸਲ ਕਰ ਲਈਆਂ ਜਾਂਦੀਆਂ ਨੇ, ਪਰ ਬਾਅਦ 'ਚ ਮੁਹੱਲੇ ਦੇ ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਦੀ ਅਣਦੇਖੀ ਕੀਤੀ ਜਾਂਦੀ ਹੈ, ਜਿਸ ਕਾਰਨ ਮੁਹੱਲਾ ਨਿਵਾਸੀਆਂ 'ਚ ਵਿਆਪਕ ਰੋਸ ਪਾਇਆ ਜਾ ਰਿਹਾ ਹੈ। ਸ਼ਹਿਰ ਦੇ ਵਾਰਡ ਨੰਬਰ ਅੱਠ ਦੇ ਵਸਨੀਕ ਗੁਰਪ੍ਰੀਤ Singh ਕ੍ਰਿਸ਼ਨਪੁਰਾ ਨੇ ਕਿਹਾ ਕਿ ਮੁਹੱਲੇ ਦੀਆਂ ਗਲੀਆਂ ਨਾਲੀਆਂ ਦੀ ਦਸ਼ਾ ਤਰਸਯੋਗ ਬਣੀ ਹੋਈ ਹੈ, ਜਿਸ ਕਾਰਨ ਲੋਕਾਂ ਨੂੰ ਦੂਸ਼ਿਤ ਪਾਣੀ 'ਚੋਂ ਲੰਘਣਾ ਪੈਂਦਾ ਹੈ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਉਹਨਾਂ ਨੇ ਕਿਹਾ ਕਿ ਇਹਨਾਂ ਪਾਰਟੀਆਂ ਦਾ ਬਾਈਕਾਟ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਗੱਠਜੋੜ ਕੋਲ ਸੱਤਾ ਆਈ ਸੀ ਅਤੇ ਇਹਨਾਂ ਤੇ ਹੀ ਵਿਕਾਸ ਨਾ ਕਰਵਾਉਣ ਦਾ ਇਤਰਾਜ਼ ਜਤਾਇਆ ਜਾ ਸਕਦਾ ਹੈ। ਇਸ ਮੌਕੇ ਤੇ ਯੂਥ ਆਗੂ ਨੇ ਕਿਹਾ ਕਿ ਮੁਹੱਲੇ ਦੇ ਕੌਂਸਲਰ ਨੂੰ ਇਹਨਾਂ ਮੰਗਾਂ ਸੰਬੰਧੀ ਜਾਣੂ ਕਰਵਾਉਣ ਦੇ ਬਾਵਜੂਦ ਵੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਜਦੋਂ ਸਾਡੇ ਪੱਤਰਕਾਰਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਵਾਕਿਆ ਹੀ ਮੁਹੱਲੇ ਦੀਆਂ ਗਲੀਆਂ 'ਚ ਦੂਸ਼ਿਤ ਪਾਣੀ ਉਛਲ ਕੇ ਮੁੱਖ ਰਸਤੇ ਵਿਚਕਾਰ ਆਇਆ ਹੋਇਆ ਸੀ।
ਕੰਮ ਸਾਡਾ ਕੋਈ ਨਹੀਂ ਕਰਦਾ। ਜੇ ਮੋਹਨ ਮੱਤਾ ਆਇਆ, ਰਾਣੀ ਰਾਣੀ ਕੌਰ।
ਕੀ ਨਾਮ ਤੁਹਾਡਾ ਜੀ? ਅੱਛਾ, ਇਹ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ, ਕਿਸ ਅ, ਮਕਸਦ ਨਾਲ ਯਾਨੀ ਕਿ ਵਿਰੋਧ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਅਸੀਂ ਆਨੇ ਵੀ ਜਿਹੜਾ ਸਾਡੇ ਨਾਲ ਵਾਅਦੇ ਕੀਤੇ ਉਹ ਪੂਰੇ ਕਰੇ, ਮਹੱਲੇ ਦੇ ਸਾਰੇ ਦੇ ਮ, ਵਾਅਦੇ ਪੂਰੇ ਕਰੇ ਜਿਹੜਾ ਕਰਕੇ ਜਾਂਦਾ।
ਮਹੱਲੇ ਦੇ ਵਿਕਾਸ,
ਆਈ ਵਾਰੀ ਵੋਟਾਂ ਲੈ ਲੈਂਦਾ, ਨਾ ਆਂਦਾ ਗਲੀਆਂ ਨਾਲੀਆਂ ਬਣਾਉ, ਨਾ ਗਲੀਆਂ ਨਾਲੀਆਂ ਬਣਾਈਆਂ, ਨਾ ਸਾਡੇ ਉਹਨੇ ਲੈਟਰਿੰਗ ਬਾਥਰੂਮਾਂ ਦਾ ਬਣਾਊਗਾ, ਕੋਈ ਵਾਅਦਾ ਪੂਰਾ ਨਹੀਂ ਕੀਤਾ ਉਹਨੇ।
ਗਲੀਆਂ ਨਾਲੀਆਂ ਨਹੀਂ, ਨਾ ਕੋਈ ਲਾਈਟ ਆ, ਸਟਰੀਟ ਲਾਈਟ ਵੀ ਹੈ ਨਹੀਂ ਜੀ ਕੋਈ ਮਹੱਲੇ ਦੇ ਵਿੱਚ।
ਹਾਂ, ਲਾਈਟ ਸਾਡੇ ਨਾ ਕੋਈ ਲ- ਖੰਭੇ ਤੇ ਲਾਈਟ ਨਾ ਕੋਈ ਵੀ ਨਹੀਂ ਗੀ। ਆਈ ਵਾਰੀ ਵਾਅਦੇ ਪੂਰੇ ਕਰਦਾ ਤੇ ਪੰਜ ਸਾਲ ਉਵੇਂ ਹੀ ਲੰਘਾ ਦਿੰਦਾ। ਹੁਣ ਮੋਹਨ ਮੱਤੇ ਨੇ ਵਾਅਦੇ ਪੂਰੇ ਕੀਤੇ, ਮੋਹਨ ਮੱਤੇ ਨੇ ਕੁਛ ਨਹੀਂ ਕੀਤਾ।
ਹੁਣ ਤੁਸੀਂ ਵੋਟਾਂ ਅਹ, ਕਿਹੜੀ ਪਾਰਟੀ ਨੂੰ ਨਹੀਂ ਪਾਣੀਆਂ?
ਅਸੀਂ ਵੋਟਾਂ ਉਹਨੂੰ ਪਾਵਾਂਗੇ ਜਿਹੜਾ ਸਾਡੇ ਵਾਅਦੇ ਪੂਰੇ ਕਰੂਗਾ, ਜਿਹੜਾ ਸਾਡੇ ਸਾਰਾ ਨਿਕਾਸ ਕਰੂਗਾ, ਪਾਣੀ ਜ- ਕੱਢੂ
ਜਿਹੜਾ ਸਾਡੇ ਮਹੱਲੇ ਦਾ ਵਿਕਾਸ ਕਰੂਗਾ,
ਗਲੀਆਂ
ਸਾਡੇ ਗਲੀਆਂ
ਕੋਈ ਵੀ ਪਾਰਟੀ ਹੋਵੇ,
ਨਾਲੀਆਂ ਬਣਾਊ
ਦਾ।
ਅਕਾਲੀ ਹੋਵੇ,
ਜਿਹੜਾ ਸਾਡੇ।
ਹਾਂ, ਜਿਹੜੇ ਟੋਏ ਸਾਡੇ ਪਾਣੀ ਖੜਾ ਗੋਡੇ ਗੋਡੇ, ਇਹ ਜਿਹੜਾ ਨ- ਪੂਰਾ ਕਰੂਗਾ ਵਾਅਦਾ ਉਹ ਉਹਨੂੰ ਪਾਵਾਂਗੇ ਵੋਟਾਂ।
ਕਾਂਗਰਸੀ ਹੋਵੇ, ਕੋਈ ਵੀ ਪਾਰਟੀ
ਸਾਡੇ ਸਾਰੇ ਮਹੱਲੇ ਦਾ ਇੱਕ ਆ।
ਨਹੀਂ ਤਾਂ ਫਿਰ ਕੋਈ ਵੀ ਲੀਡਰ ਆਉਂਦਾ ਤਾਂ ਉਹ ਆਪਣੀ ਬੇਇੱਜ਼ਤੀ ਦਾ ਆਪ ਜ਼ਿੰਮੇਵਾਰ ਹੋਊਗਾ।
ਹਾਂ,
ਸੌ ਪਰਸੈਂਟ ਸਖਤ ਵਿਰੋਧ ਆ ਜੀ।
ਭਲਾ ਮੋਹਨ ਮੱਤਾ ਆ ਜੇ, ਕੋਈ ਆ ਜੇ, ਭਲਾ ਮ- ਮਨਤਾਰ ਬਰਾੜ ਆ ਜੇ, ਭਲਾ Badal ਸਾਹਿਬ ਆ ਜੇ, ਕਿਸੇ ਨੂੰ ਅਸੀਂ ਨਹੀਂ ਬਖਸ਼ਦੇ ਹੁਣ।
ਚਾਹੇ ਮੋਹਨ ਮੱਤਾ ਆ ਜੇ, ਚਾਹੇ ਮਮਤਾਜ ਬਰਾੜ ਆ ਜੇ, ਚਾਹੇ Sukhbir Badal ਆ ਜੇ,
अरे भाई साहब, आपने अ, क्या नाम है आपका?
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ Singh ਹੈ ਜੀ।
भाई साहब, आपने ये इस मोहल्ले में बाइकाट किया है वोटों का, किस पार्टी का किया और क्यों किया है?
ਅੱਜ ਅਸੀਂ ਅਕਾਲੀ ਭਾਜਪਾ ਸਰਕਾਰ ਦੇ ਸਾਰੇ ਲੀਡਰਾਂ ਦਾ ਬਾਈਕਾਟ ਕੀਤਾ। ਕਿਉਂ ਕੀਤਾ? ਕਿਉਂਕਿ ਸਾਡੀਆਂ ਗਲੀਆਂ ਨਾਲੀਆਂ ਦਾ ਪਿਛਲੇ ਲੰਬੇ ਸਮੇਂ ਤੋਂ ਕੋਈ ਵੀ ਵਿਕਾਸ ਨਹੀਂ ਹੋਇਆ। ਹਰ ਵਾਰੀ ਸਾਰੀਆਂ ਪਾਰਟੀਆਂ ਸਾਡੇ ਤੋਂ ਵੋਟਾਂ ਲੈ ਕੇ ਝੂਠੇ ਲਾਰੇ ਲਾ ਕੇ ਜਾ ਵੜਦੀਆਂ, ਪਰ ਸਾਡੀ ਕੋਈ ਵੀ ਬਾਤ ਨਹੀਂ ਪੁੱਛਦਾ। ਤਾਂ ਕਰਕੇ ਅੱਜ ਅਸੀਂ ਇਹ ਫੈਸਲਾ ਲਿਆ ਸਾਰੇ ਲੋਕਾਂ ਨੇ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਅ- ਅੱਜ ਅਸੀਂ ਅ- ਅਕਾਲੀ ਭਾਜਪਾ ਸਰਕਾਰ ਦਾ ਉਹ ਪੂਰਨ ਤੌਰ ਤੇ ਬਾਈਕਾਟ ਕਰ ਰਹੇ ਹਾਂ।
ਸੌ ਪਰਸੈਂਟ ਵਿਰੋਧ ਕਰਦੇ।
ਹਾਂ, ਤੇ ਜੇਕਰ ਸਾਡੀ ਗਲੀ ਦੇ ਵਿੱਚ ਕੋਈ ਵੋਟ ਮੰਗਣ ਆਊਗਾ ਤਾਂ ਉਹਦਾ ਸਖਤ ਵਿਰੋਧ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਉਹਦੀ ਆਪਦੀ ਹੋਊਗੀ, ਕਿਉਂਕਿ ਬਹੁਤ ਸਮਾਂ ਹੋ ਗਿਆ ਜਿਹੜਾ ਸਾਡਾ ਕੋਈ ਵੀ ਕਿਸੇ ਨੇ ਗੱਲ ਨਹੀਂ ਸੁਣੀ। ਪਰ ਹੁਣ ਅਸੀਂ ਜਿਹੜਾ ਹੈਗਾ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈਗੇ। ਹੁਣ ਅਸੀਂ ਜਿਹੜਾ ਸਖਤ ਵਿਰੋਧ ਕਰਾਂਗੇ।
ਕੱਲੇ ਅਕਾਲੀ ਭਾਜਪਾ ਸਰਕਾਰ ਦਾ ਕੀਤਾ ਹੈ ਕਿ ਹੋਰ ਹੋਰਾਂ ਦਾ?
ਅਸੀਂ ਇਕੱਲਾ ਅ, ਇਕੱਲਾ ਅ- ਅ- ਅਕਾਲੀ ਭਾਜਪਾ ਸਰਕਾਰ ਦਾ ਕੀਤਾ ਜੀ, ਕਿਉਂਕਿ ਉਹ ਸੱਤਾਧਾਰੀ ਪਾਰਟੀ ਆ।
ਹਰ ਪਾਰਟੀ ਦਾ।
ਸੱਤਾਧਾਰੀ ਪਾਰਟੀ ਤੋਂ ਅਸੀਂ ਜਿਹੜਾ ਹੈਗਾ ਉਹ ਵਿਰੋਧ ਕੀਤਾ।
ਠੀਕ, ਇੱਕ ਲੇਡੀ।
ਕੋਟਕਪੂਰਾ ਤੋਂ ਕੈਮਰਾਮੈਨ ਦੀਪੂ ਦੇ ਨਾਲ ਗੁਰਪ੍ਰੀਤ ਔਲਖ ਦੀ report, Jagat Sewak web T V.
Audio Jungle.